ਉਧਰ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋ ਗਈ ਹੈ ਤੇ ਉਹ ਵੀ ਪੰਜਾਬ ਤੋਂ, ਰੋਪੜ ਤੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਜਸਬੀਰ ਸਿੰਘ ਨਾਂ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਹਾਲੀ ਪੁਲਿਸ ਦੇ ਵੱਲੋਂ ਯੂਟਿਊਬਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਲਜ਼ਾਮ ਇਹ ਨੇ ਕਿ ਇਹ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਰੋਪੜ ਦਾ ਪਿੰਡ ਹੈ ਮਾਹਲਾ, ਜਿੱਥੋਂ ਦਾ ਰਹਿਣ ਵਾਲਾ ਹੈ ਜਸਬੀਰ ਸਿੰਘ ਅਤੇ ਸਾਲ ਵੀਹ ਸੌ ਵੀਹ, ਵੀਹ ਸੌ ਇੱਕੀ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪਾਕਿਸਤਾਨ ਦੀ ਯਾਤਰਾ ਤੇ ਗਿਆ ਸੀ। ਪੁਲਿਸ ਦੇ ਮੁਤਾਬਕ ਦਾਨਿਸ਼ ਦੇ ਸੱਦੇ ਤੇ ਦਿੱਲੀ ਦੇ ਵਿੱਚ ਇਸਨੇ ਪਾਕਿਸਤਾਨ ਨੈਸ਼ਨਲ ਡੇ ਇਵੈਂਟ ਦੇ ਵਿੱਚ ਵੀ ਹਿੱਸਾ ਲਿਆ ਸੀ। ਇਸ ਦੇ ਨਾਲ ਹੀ jyoti malhotra ਦਾ ਵੀ ਜਾਣਕਾਰ ਦੱਸਿਆ ਜਾ ਰਿਹਾ ਜਸਬੀਰ ਸਿੰਘ। ਪੁਲਿਸ ਦੇ ਮੁਤਾਬਕ jyoti malhotra ਨਾਲ ਪਾਕਿਸਤਾਨ ਦੇ ਵਿੱਚ ਇਸਨੇ ਵਲੌਗ ਵੀ ਬਣਾਏ। ਜਾਨ ਮਾਹਲ ਨਾਂ ਦਾ ਇੱਕ ਯੂਟਿਊਬ ਚੈਨਲ ਹੈ ਜੋ ਕਾਫੀ ਲੰਮੇ ਸਮੇਂ ਤੋਂ ਇਹ ਚਲਾਉਂਦਾ ਆ ਰਿਹਾ ਹੈ। ਇਹ ਕਾਫੀ ਇਹ ਚਰਚਿਤ ਚਿਹਰਾ ਹੈ ਪੰਜਾਬ ਦਾ, ਕਿਉਂਕਿ ਯੂਟਿਊਬਰ ਹੈ ਤੇ ਵੱਖ-ਵੱਖ ਵੀਡੀਓਜ਼ ਇਹ ਬਣਾਉਂਦਾ ਹੈ ਤੇ ਇਸ ਤੇ ਹੁਣ ਇਲਜ਼ਾਮ ਕੀ ਨੇ ਕਿ ਇਹ ਜਾਸੂਸੀ ਕਰਦਾ ਸੀ ਪਾਕਿਸਤਾਨ ਦੇ ਲਈ। ਹਾਲਾਂਕਿ ਪਾਕਿਸਤਾਨ ਦੀ ਯਾਤਰਾ ਵੀ ਕਰ ਚੁੱਕਿਆ ਹੈ ਤਿੰਨ ਵਾਰ ਤੇ jyoti malhotra ਦੇ ਵਲੌਗਸ ਦੇ ਵਿੱਚ ਵੀ ਇਹ ਨਜ਼ਰ ਆਇਆ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਸੇ ਤਸਵੀਰ ਦੇ ਵਿੱਚ jyoti malhotra ਹੈ, ਉਸੇ ਤਸਵੀਰ ਦੇ ਵਿੱਚ ਜਸਬੀਰ ਸਿੰਘ ਵੀ ਹੈ। ਹਾਲਾਂਕਿ ਇਲਜ਼ਾਮ ਲੱਗੇ ਨੇ ਕਿ ਕੁਝ ਜਾਣਕਾਰੀਆਂ, ਕਿ ਕੁਝ ਖੁਫੀਆ ਜਾਣਕਾਰੀਆਂ ਇਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਪਹੁੰਚਾਈਆਂ ਗਈਆਂ, ਇਹ ਜਾਂਚ ਦਾ ਵਿਸ਼ਾ ਹੈ। ਪਰ ਰੋਪੜ ਦਾ ਪਿੰਡ ਮਾਹਲਾ, ਜਿੱਥੋਂ ਦਾ ਰਹਿਣ ਵਾਲਾ ਹੈ ਜਸਬੀਰ ਸਿੰਘ ਅਤੇ ਯੂਟਿਊਬ ਤੇ ਕਾਫੀ ਐਕਟਿਵ ਹੈ, ਪਿਛਲੇ ਕਾਫੀ ਸਾਲਾਂ ਤੋਂ ਇਸ ਨੇ ਇਹ ਚੈਨਲ ਬਣਾਇਆ ਹੋਇਆ ਹੈ ਤੇ ਇਹ ਤਿੰਨ ਵਾਰ ਪਾਕਿਸਤਾਨ ਵੀ ਜਾ ਚੁੱਕਿਆ ਹੈ ਤੇ ਇਲਜ਼ਾਮ ਇਸ ਤੇ ਲੱਗੇ ਨੇ ਕਿ ਇਹ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀ। ਤਾਂ ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਜਸਬੀਰ ਸਿੰਘ ਦਾ ਘਰ ਹੈ ਜਿੱਥੇ ਜਸਬੀਰ ਸਿੰਘ ਰਹਿੰਦਾ ਏ ਤੇ ਹਾਲੇ ਇਹ ਉਸਾਰੀ ਅਧੀਨ ਘਰ ਹੈ। ਉਸ ਦੀਆਂ ਵੀ ਇਸ ਨੇ ਕਈ ਵੀਡੀਓਜ਼ ਜਿਹੜੀਆਂ ਪਾਈਆਂ ਸੀ। ਤਾਂ ਰੋਪੜ ਦਾ ਪਿੰਡ ਹੈ ਮਾਹਲਾ, ਜਿੱਥੋਂ ਦਾ ਰਹਿਣ ਵਾਲਾ ਜਸਬੀਰ ਸਿੰਘ ਅਤੇ ਕਾਫੀ ਲੰਮੇ ਸਮੇਂ ਤੋਂ ਇਹ ਯੂਟਿਊਬ ਤੇ ਚੈਨਲ ਚਲਾਉਂਦਾ ਹੈ, ਯੂਟਿਊਬਰ ਹੈ ਤੇ ਇਸ ਦੇ ਇਲਜ਼ਾਮ ਇਹੀ ਨੇ ਕਿ ਪਾਕਿਸਤਾਨ ਲਈ ਜਾਸੂਸੀ ਕਰਦਾ ਹੈ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿਸ ਦੇ ਵਿੱਚ ਇਸ ਤਰ੍ਹਾਂ ਯੂਟਿਊਬਰ ਨੂੰ ਕਿਸੇ ਨੂੰ ਗ੍ਰਿਫਤਾਰ ਕੀਤਾ ਹੋਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਯੂਟਿਊਬਰਸ ਦੀਆਂ, ਜਿਹੜੇ ਪਾਕਿਸਤਾਨ ਦੇ ਵਿੱਚ ਗਏ ਤੇ ਇਲਜ਼ਾਮ ਉਹਨਾਂ ਤੇ ਲੱਗੇ ਕਿ ਉਹਨਾਂ ਨੇ ਪਾਕਿਸਤਾਨ ਦੇ ਲਈ ਜਾਸੂਸੀ ਕੀਤੀ ਹੈ। ਤੇ ਹੁਣ ਪੰਜਾਬ ਤੋਂ ਇਹ ਯੂਟਿਊਬਰ ਜੋ ਰੋਪੜ ਦੇ ਪਿੰਡ ਮਾਹਲਾਂ ਦੇ ਨਾਲ ਸੰਬੰਧਿਤ ਹੈ, ਉਸ ਤੇ ਵੀ ਇਹੀ ਇਲਜ਼ਾਮ ਨੇ।
ਕਿ ਉਹ ਵੀ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀ ਤੇ jyoti malhotra ਦੇ ਵੀਡੀਓਜ਼ ਦੇ ਵਿੱਚ, ਉਸ ਦੇ ਵਲੌਗਸ ਦੇ ਵਿੱਚ ਵੀ ਇਹ ਦੇਖਿਆ ਗਿਆ ਤੇ ਤਿੰਨ ਵਾਰ ਪਾਕਿਸਤਾਨ ਦੀ ਯਾਤਰਾ ਕਰ ਚੁੱਕਿਆ ਹੈ। ਤੇ ਇਸ ਵੇਲੇ ਮੇਰੇ ਸਹਿਯੋਗੀ YouTuber Jasbir Singh ਦੇ ਘਰ ਤੋਂ ਲਾਈਵ ਜੁੜੇ ਨੇ ਮਨਪ੍ਰੀਤ ਚਾਹਲ। ਮਨਪ੍ਰੀਤ, ਕੀ ਕੁਝ ਜਾਣਕਾਰੀ ਮਿਲ ਰਹੀ ਹੈ? ਕਿਉਂਕਿ ਪੁਲਿਸ ਦੇ ਵੱਲੋਂ, ਖਾਸ ਕਰ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਜੋ ਜਾਣਕਾਰੀਆਂ ਸਾਂਝੀ ਕੀਤੀਆਂ ਗਈਆਂ ਨੇ ਉਹ ਬੇਹੱਦ ਅਹਿਮ ਨੇ ਕਿ ਇਹ ਯੂਟਿਊਬਰ ਹੈ ਜਿਹੜਾ ਜਸਬੀਰ ਸਿੰਘ, ਇਹ ਪਾਕਿਸਤਾਨ ਦੀ ਯਾਤਰਾ ਕਰਕੇ ਆਇਆ, ਇੱਕ ਨਹੀਂ, ਦੋ ਨਹੀਂ, ਤਿੰਨ ਵਾਰ, ਤੇ ਇਸ ਦੇ ਪਾਕਿਸਤਾਨ ਦੇ ਪੁਲਿਸ ਦੇ ਅਧਿਕਾਰੀਆਂ ਨਾਲ ਵੀ ਮੁਲਾਕਾਤਾਂ ਹੋਈਆਂ। ਜੋ ਪਹਿਲਾਂ ਜਾਸੂਸੀ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਹੋਈ jyoti malhotra, ਉਸ ਦੇ ਵਿੱਚ ਵੀ, ਵਲੌਗਸ ਦੇ ਵਿੱਚ ਵੀ, ਵੀਡੀਓਜ਼ ਦੇ ਵਿੱਚ ਵੀ ਇਹ ਨਜ਼ਰ ਆਇਆ। ਕੀ ਕੁਝ ਕਹਿ ਰਹੇ ਨੇ ਪਰਿਵਾਰਿਕ ਮੈਂਬਰ, ਪਿੰਡ ਵਾਲੇ, ਆਲੇ ਦੁਆਲੇ ਦੇ ਲੋਕ, ਕੀ ਕੁਝ ਇਸ ਸ਼ਖਸ ਦੀ ਬੈਕਗ੍ਰਾਉਂਡ ਹੈ? ਮਨਪ੍ਰੀਤ।
ਬਿਲਕੁਲ ਜਸਵੀਰ, ਜੇਕਰ ਗੱਲ ਕੀਤੀ ਜਾਵੇ ਰਣਵੀਰ ਜਸਬੀਰ ਦੀ ਤਾਂ ਉਹ ਇੱਕ ਯੂਟਿਊਬਰ ਆ। ਹੁਣ ਯੂਟਿਊਬਰ ਹੋਣ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੇ ਯੂਟਿਊਬਰ ਦੀ ਕੈਟਾਗਰੀ ਹੁੰਦੀ ਹੈ, ਉਸਦੀ ਰੀਚ ਕਿੰਨੀ ਹੈ, ਯਾਨੀ ਕਿ ਦਸ ਲੱਖ ਉਹਦੇ ਜਿਹੜੇ ਯੂਟਿਊਬਰ ਇਸ ਇਸ ਵਕਤ ਸਬਸਕ੍ਰਾਈਬਰਸ ਹੈਗੇ ਨੇ, ਯਾਨੀ ਕਿ ਉਹਦੀ ਬਹੁਤ ਵੱਡੀ ਰੀਚ ਆ। ਜੇਕਰ ਉਹ ਕੋਈ ਗੱਲ ਨਸ਼ਰ ਕਰਦਾ ਹੈ ਤਾਂ ਬਹੁਤ ਵੱਡੇ ਪੱਧਰ ਉੱਤੇ ਜਾਂਦੀ ਹੈ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਪਰਿਵਾਰਕ ਮੈਂਬਰ ਦੀ, ਆਪ ਆ, ਉਸਦੇ ਇੱਕ ਬੱਚਾ ਹੈ ਤੇ ਇਸ ਜਿਹੜੀਆਂ ਇਹ ਤਸਵੀਰਾਂ ਹੈ, ਇਸ ਘਰ ਨੂੰ ਉਹ ਇਸ ਵੱਲ ਵਕਤ ਉਸ ਵੱਲੋਂ ਬਣਾਇਆ ਜਾ ਰਿਹਾ ਸੀਗਾ। ਇਸ ਘਰ ਦੇ ਬਿਲਕੁਲ ਪਿੱਛੇ ਉਹਦਾ ਪੁਰਾਣਾ ਘਰ ਹੈ ਤੇ ਇਸ ਘਰ ਦੀ ਉਸਾਰੀ ਚੱਲ ਰਹੀ ਸੀ। ਜਦੋਂ ਅੱਜ ਇਸ ਘਰ ਦੇ ਕੋਲ ਅਸੀਂ ਪਹੁੰਚਦੇ ਹਾਂ ਤਾਂ ਇਸ ਪਿੰਡ ਦੇ ਵਿੱਚ ਤੇ ਜਿਸ ਬਾਬਤ ਗੱਲਬਾਤ ਕੀਤੀ ਜਾਂਦੀ ਹੈ ਕਿ ਉਹ ਕਿਹੋ ਜਿਹਾ ਸ਼ਖਸ ਸੀਗਾ, ਤਾਂ ਪਿੰਡ ਦੇ ਸਰਪੰਚ ਸਾਹਮਣੇ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਅਮੂਮਨ ਉਹ ਜਿਹੜੇ ਬਲੌਗਸ ਬਣਾਉਂਦਾ ਸੀਗਾ ਉਹ ਆਪਣੇ ਘਰ ਦੇ ਵਿੱਚੋਂ ਹੀ ਕੰਮ ਕਰਦਾ ਸੀਗਾ ਤੇ ਕੇਵਲ ਪਾਕਿਸਤਾਨ ਦੀ ਤੁਸੀਂ ਗੱਲ ਕੀਤੀ, ਉਹ ਪਾਕਿਸਤਾਨ ਤਿੰਨ ਵਾਰੀ ਗਿਆ ਸੀਗਾ, ਉਸ ਤੋਂ ਬਾਅਦ ਉਹ ਨਾਰਵੇ ਵੀ ਜਾ ਕੇ ਆਇਆ ਹੋਇਆ, ਕੈਨੇਡਾ ਵੀ ਜਾ ਕੇ ਆਇਆ ਹੋਇਆ ਤੇ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਘੁੰਮ ਚੁੱਕਿਆ, ਯਾਨੀ ਕਿ ਉਹਦਾ ਜਿਹੜਾ ਮੁੱਖ ਕਮਾਈ ਦਾ ਸੋਰਸ ਆ ਯੂਟਿਊਬ ਹੀ ਦੱਸਿਆ ਜਾ ਰਿਹਾ। ਤੇ ਅੱਜ ਤੜਕਸਾਰ ਉਹਦੀ ਗ੍ਰਿਫਤਾਰੀ ਕੀਤੀ ਜਾਂਦੀ ਆ। ਜਿਹੜੇ ਇੱਥੇ ਲੇਬਰ ਵਾਲੇ ਲੱਗੇ ਹੋਏ ਸਨ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਅਸੀਂ ਦੋ ਤਿੰਨ ਦਿਨ ਬਾਅਦ ਆਏ ਹਾਂ, ਯਾਨੀ ਕਿ ਸਾਡਾ ਕੰਮ ਰੋਕ ਦਿੱਤਾ ਗਿਆ ਸੀਗਾ, ਸਾਨੂੰ ਅੱਜ ਦੁਬਾਰਾ ਬੁਲਾਇਆ ਗਿਆ ਸੀਗਾ, ਲੇਕਿਨ ਜਦੋਂ ਅਸੀਂ ਇੱਥੇ ਆਉਂਦੇ ਹਾਂ ਤਾਂ ਉਹ ਇਸ ਜਗ੍ਹਾ ਤੇ ਜਿਹੜਾ ਯੂਟਿਊਬਰ ਜਸਵੀਰ ਸਿੰਘ ਮਾਹਲ ਉਹ ਇਸ ਜਗ੍ਹਾ ਤੇ ਮੌਜੂਦ ਨਹੀਂ ਸੀਗਾ। ਪਿੰਡ ਦੇ ਵਿੱਚ ਇਸ ਵਕਤ ਇੱਕ ਤੁਸੀਂ ਕਹਿ ਸਕਦੇ ਆ ਸ਼ੰਸ਼ਾ ਛਾਇਆ ਹੋਇਆ ਹੈ ਕਿ ਕੀ ਮਾਮਲਾ ਹੈ, ਕਿਸ ਮਾਮਲੇ ਕਿਸ ਤਰੀਕੇ ਦੀ ਜਾਸੂਸੀ ਉਸ ਵੱਲੋਂ ਕੀਤੀ ਜਾ ਰਹੀ ਸੀਗੀ ਤੇ ਕਿਹੜੇ ਕਾਰਨਾਂ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਰਿਵਾਰਕ ਪਿਛੋਕੜ ਦੇ ਨਾਲ ਹੁਣ ਜੇਕਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਜ਼ਿਮੀਂਦਾਰ ਪਰਿਵਾਰ ਦੇ ਨਾਲ ਵੀ ਸੰਬੰਧ ਰੱਖਦਾ ਹੈ। ਤਿੰਨ ਏਕੜ ਦੀ ਉਹਦੀ ਜ਼ਮੀਨ ਹੈਗੀ ਆ ਤੇ ਤਿੰਨ ਏਕੜ ਦੀ ਜ਼ਮੀਨ ਦੇ ਵਿੱਚੋਂ ਤੁਸੀਂ ਸੁਭਾਵਿਕ ਹੀ ਜਾਣਦੇ ਮਾਰਜਨਲ ਫਾਰਮਿੰਗ ਉਸ ਨੂੰ ਗਿਣਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਕਿੰਨੀ ਕੁ ਕਮਾਈ ਹੁੰਦੀ ਹੈ ਇਹ ਵੀ ਦੇਖਣ ਵਾਲੀ ਗੱਲ ਆ। ਸੋ ਮੁੱਖ ਆਏ ਦਾ ਸਰੋਤ ਜਿਹੜਾ ਮੰਨਿਆ ਜਾ ਸਕਦਾ ਯੂਟਿਊਬ ਹੀ ਮੰਨਿਆ ਜਾ ਸਕਦਾ। ਤੇ ਉਸ ਦੇ ਨਾਲ ਹੀ ਰਣਬੀਰ ਇਹ ਆਲੀਸ਼ਾਨ ਕੋਠੀ ਇਸ ਵਕਤ ਤਿਆਰ ਕੀਤੀ ਜਾ ਰਹੀ ਸੀਗੀ।
ਜੀ
ਤੇ ਦੂਸਰੇ ਪਾਸੇ ਹੁਣ ਗੱਲ ਕੀਤੀ ਜਾਵੇ ਤਾਂ ਇਸ ਇਸ ਦੀ ਗ੍ਰਿਫਤਾਰੀ ਦੀ ਜਿਹੜੀ ਜਾਣਕਾਰੀ ਆ ਉਹ ਡੀਜੀਪੀ ਪੰਜਾਬ ਵੱਲੋਂ ਦਿੱਤੀ ਗਈ ਹੈ। ਪੰਜਾਬ ਵੱਲੋਂ ਜਾਣਕਾਰੀ ਦੇ ਵਿੱਚ ਬੜੀਆਂ ਚੀਜ਼ਾਂ ਸਾਫ਼ ਕੀਤੀਆਂ ਗਈਆਂ ਨੇ। ਉਹਨੇ ਕਿਹਾ ਕਿ ਜਦੋਂ ਜਸਬੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਉਹ ਤੋਂ ਪੁੱਛ ਪੜਤਾਲ ਕੀਤੀ ਗਈ, ਤਾਂ ਉਸ ਵੱਲੋਂ ਜਿਹੜਾ ਪਾਕਿਸਤਾਨ ਦਾ ਉਹਦਾ ਲਿੰਕਸ ਸਟੈਬਲਿਸ਼ ਹੋਏ ਸਨ ਜਦੋਂ ਉੱਥੇ ਡੈਲੀਗੇਸ਼ਨ ਦੇ ਨਾਲ ਗਿਆ ਸੀਗਾ, ਤਾਂ jyoti malhotra ਦੇ ਨਾਲ ਜਿਹੜੀ ਉਹਦੀ ਗੱਲਬਾਤ ਹੁੰਦੀ ਰਹੀ ਆ, ਤਾਂ ਉਸ ਡਿਟੇਲ ਨੂੰ ਉਸ ਵੱਲੋਂ ਡਿਲੀਟ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਯਾਨੀ ਕਿ ਕੁਛ ਨਾ ਕੁਛ ਕਿਤੇ ਨਾ ਕਿਤੇ ਸ਼ੰਸ਼ਾ ਜ਼ਰੂਰ ਹੈਗੀ ਸੀ, ਸ਼ੱਕ ਜ਼ਰੂਰ ਸੀਗਾ, ਜਿਸ ਤੋਂ ਬਾਅਦ ਉਸ ਦੇ ਜ਼ਿਹਨ ਦੇ ਵਿੱਚ ਇਹ ਇਹ ਗੱਲ ਜ਼ਰੂਰ ਆਈ ਹੋਵੇਗੀ ਕਿ ਇਸ ਚੀਜ਼ ਨੂੰ ਇੱਥੋਂ ਰਿਮੂਵ ਕਰ ਦਿੱਤਾ ਜਾਵੇ।
ਜੀ
ਸੋ ਜਾਸੂਸੀ ਦੇ ਆਰੋਪ ਇਸ ਵਕਤ ਲੱਗੇ ਨੇ ਬੜੇ ਵੱਡੇ, ਤੁਸੀਂ ਕਹਿ ਸਕਦੇ ਹੋ ਜਿਹੜੇ ਆਰੋਪ ਲੱਗੇ।
ਮਨਪ੍ਰੀਤ ਮਨਪ੍ਰੀਤ ਜਿਸ ਢੰਗ ਦੇ ਨਾਲ ਇੱਕ ਹੋਰ ਵੀ ਇਲਜ਼ਾਮ ਉਸ ਤੇ ਹੈ ਕਿ ਆਈਐਸਆਈ ਏਜੰਟ ਹੈ ਹਸਨ ਅਲੀ ਉਰਫ ਜੱਟ ਰੰਧਾਵਾ, ਉਸ ਦੇ ਨਾਲ ਵੀ ਉਸ ਦਾ ਕਨੈਕਸ਼ਨ ਸੀ।
ਜੀ ਹੂੰ
ਹਾਲਾਂਕਿ ਭਾਵੇਂ ਇਹ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਵੱਖ-ਵੱਖ ਐਂਗਲਸ ਤੋਂ ਜਾਂਚ ਕਰ ਰਹੀ ਹੈ ਕਿ ਕੀ ਉਸ ਦੇ ਸੰਬੰਧ ਸੀ, ਕਿਹੜੀਆਂ ਵੀਡੀਓਜ਼, ਕਿਹੜੀਆਂ ਤਸਵੀਰਾਂ ਉਸ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਜਿਹੜੀਆਂ ਨਹੀਂ ਸੀ ਕਰਨੀਆਂ ਚਾਹੀਦੀਆਂ, ਕਿਵੇਂ ਉਹ ਪਾਕਿਸਤਾਨ ਦੇ ਆਈਐਸਆਈ ਦੇ ਸੰਪਰਕ ਦੇ ਵਿੱਚ ਆ ਗਿਆ, ਕਿਵੇਂ ਉਹ jyoti malhotra ਦੇ ਸੰਪਰਕ ਦੇ ਵਿੱਚ ਆ ਗਿਆ। ਹਾਲਾਂਕਿ ਪੁਲਿਸ ਜਾਂਚ ਤੋਂ ਬਾਅਦ ਸਪਸ਼ਟ ਹੋਏਗਾ, ਪਰ ਜਿਹੜੀਆਂ ਤਿੰਨ ਸਾਲ ਦੀਆਂ ਵੀਡੀਓਜ਼ ਨੇ ਉਸ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਨੇ ਜੋ ਪਾਕਿਸਤਾਨ ਦੇ ਨਾਲ ਸੰਬੰਧਿਤ ਨੇ। ਮਨਪ੍ਰੀਤ
ਹਾਂ ਬਿਲਕੁਲ, ਦੇਖੋ ਪਾਕਿਸਤਾਨ ਦੇ ਨਾਲ ਸੰਬੰਧਿਤ ਮਾਮਲਾ ਇਸੇ ਚੀਜ਼ ਤੋਂ ਹੀ ਸ਼ੁਰੂ ਹੁੰਦਾ ਜਦੋਂ ਪਾਕਿਸਤਾਨ ਦੇ ਨਾਲ ਸੰਬੰਧਿਤ ਵੀਡੀਓ ਸਾਹਮਣੇ ਆਉਂਦੀਆਂ ਨੇ, ਯਾਨੀ ਕਿ ਜਦੋਂ ਇੱਕ ਡੈਲੀਗੇਸ਼ਨ ਜਾਂਦਾ, jyoti malhotra ਵਾਲਾ ਮਾਮਲਾ ਹੁਣ ਸਾਹਮਣੇ ਆਇਆ, ਉਸ ਦੇ ਨਾਲ ਜਿੰਨਾ ਡੈਲੀਗੇਸ਼ਨ ਉੱਤੇ ਗਿਆ ਸੀਗਾ ਸਾਰਿਆਂ ਦੀ ਸਕਰੂਟਨੀ ਕੀਤੀ ਜਾ ਰਹੀ ਆ, ਤੇ ਉਸ ਤੋਂ ਬਾਅਦ ਹੀ ਇਹ ਜਿਹੜਾ ਜਾਸੂਸੀ ਵਾਲਾ ਪ੍ਰਤੀਕਰਮ ਆ ਜਾਂ ਤੁਸੀਂ ਕਹਿ ਸਕਦੇ ਜਿਹੜਾ ਇੱਕ ਗੈਂਗ ਆ ਉਹਨੂੰ ਬਸਟ ਕੀਤਾ ਗਿਆ।
ਜੀ
ਇਸ ਤੋਂ ਪਹਿਲਾਂ ਇਸ ਵੱਲੋਂ ਕਿੰਨੀਆਂ ਕੁ ਉੱਥੇ ਪਾਕਿਸਤਾਨ ਦੇ ਫੇਰੀਆਂ ਲਗਾਈਆਂ ਗਈਆਂ, ਇਸ ਤੋਂ ਬਿਨਾਂ ਵੀ ਉਹ ਕੀ ਜਿਹੜੀਆਂ ਸੈਂਸਿਟਿਵ ਜਿਹੜੇ ਸੂਬੇ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਈ ਇਹੋ ਜਿਹੀ ਸੈਂਸਿਟਿਵ ਜਗ੍ਹਾ ਹੁੰਦੀਆਂ ਨਾ ਜਿਨ੍ਹਾਂ ਦੇ ਅਸੀਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਲੇਕਿਨ ਅਮੂਮਨ ਅਸੀਂ ਦੇਖਿਆ ਕਿ YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜਾ ਕੇ ਅਸੀਂ ਦੇਖਣ ਨੂੰ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਕਿ ਤਸਵੀਰਾਂ ਉਹ ਨਸ਼ਰ ਕੀਤੀਆਂ ਹੁੰਦੀਆਂ ਨੇ, ਯਾਨੀ ਕਿ ਉਹ ਬੜੀਆਂ ਕ੍ਰਿਟੀਕਲ ਤਸਵੀਰਾਂ ਹੁੰਦੀਆਂ ਜਿਹੜੀਆਂ ਆਮ ਤੌਰ ਦੇ ਉੱਤੇ ਨਾਰਮਲ ਪਲੇਟਫਾਰਮਸ ਤੇ ਮਿਲ ਜਾਂਦੀਆਂ ਨੇ। ਤੇ ਦਸ ਲੱਖ ਸਬਸਕ੍ਰਾਈਬਰ ਹੋਣਾ ਯਾਨੀ ਕਿ ਇੱਕ ਬਹੁਤ ਵੱਡੀ ਰੀਚ ਹੋਣਾ।
ਜੀ
ਰਣਬੀਰ ਦੇਖੋ, ਜਦੋਂ ਦਸ ਲੱਖ ਤੁਹਾਡੇ ਸਬਸਕ੍ਰਾਈਬਰ ਹੁੰਦੇ ਆ ਤਾਂ ਤੁਸੀਂ ਛੋਟੀ ਜਿਹੀ ਗੱਲ ਵੀ ਜਦੋਂ ਕਿਤੇ ਕਰਦੇ ਆ ਤਾਂ ਉਹ ਅਮੂਮਨ ਜਿਹੀ ਗੱਲ ਆ, ਲੱਖ ਦੋ ਲੱਖ ਬੰਦੇ ਤੱਕ ਤਾਂ ਉਸ ਤਰ੍ਹਾਂ ਹੀ ਪਹੁੰਚ ਜਾਂਦੀ ਆ, ਯਾਨੀ ਕਿ ਤੁਸੀਂ ਡਾਇਰੈਕਟਲੀ ਨਹੀਂ ਇਨਡਾਇਰੈਕਟਲੀ ਵੀ ਕਿਤੇ ਨਾ ਕਿਤੇ ਜਿਹੜੀਆਂ ਕੌਨਫੀਡੈਂਸ਼ੀਅਲ ਜਿਹੜੀਆਂ ਇਨਫੋਰਮੇਸ਼ਨਸ ਹੁੰਦੀਆਂ ਉਹ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੋਵੇਗੀ, ਜਿਸ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਗਈ ਆ।
ਜੀ ਇੱਕ ਇੱਕ ਵਾਰ ਮਨਪ੍ਰੀਤ ਘਰ ਦੀਆਂ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾ ਦਿਓ, ਸਾਡੇ ਦਰਸ਼ਕਾਂ ਤੱਕ ਜ਼ਰੂਰ ਦਿਖਾ ਦਿਓ, ਕਿਉਂਕਿ ਹਾਲਾਂਕਿ ਆਪਣੇ YouTube channel ਤੇ ਵੀ ਉਹ ਇਹ ਵੀਡੀਓਜ਼ ਪਾ ਰਿਹਾ ਸੀਗਾ ਕਿ ਮੈਂ ਨਵਾਂ ਘਰ ਬਣਾ ਰਿਹਾ, ਜਿਵੇਂ ਤੁਸੀਂ ਵੀ ਦੱਸ ਰਹੇ ਹੋ ਕਿ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧਿਤ ਹੈ, ਠੀਕ ਹੈ YouTube ਤੋਂ ਕਮਾਈ ਕਰਦਾ ਹੋਏਗਾ, ਪਰ ਵੱਡਾ ਘਰ, ਵੱਡਾ ਆਲੀਸ਼ਾਨ ਘਰ ਉਹ ਬਣਾ ਰਿਹਾ ਸੀ।
ਬਿਲਕੁਲ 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 ਇਸ ਤੋਂ ਬਿਲਕੁਲ ਇਸ ਤੋਂ ਇਹ
ਇਨਕਮ ਆਫ ਸੋਰਸ ਉਸ ਦਾ YouTube ਸੀ ਜਾਂ ਕੁਝ ਹੋਰ ਸੀ, ਇਹ ਵੀ ਜਾਂਚ ਦਾ ਵਿਸ਼ਾ ਹੈ। ਤੇ ਉਸ ਤੇ ਬਹੁਤ ਸਾਰੇ ਇਲਜ਼ਾਮ ਨੇ ਕਿ ਉਹ ਪਾਕਿਸਤਾਨ ਦੀ ਯਾਤਰਾ ਕਰ ਚੁੱਕਿਆ। ਚਲੋ ਪਾਕਿਸਤਾਨ ਦੀ ਯਾਤਰਾ ਕੋਈ ਵੀ ਕਰ ਸਕਦਾ, ਪਰ ਕੀ ਉਸ ਨੇ ਭਾਰਤ ਦੀਆਂ ਕੁਝ ਜਾਣਕਾਰੀਆਂ ਪਾਕਿਸਤਾਨ ਦੇ ਵਿੱਚ ਖੁਫੀਆ ਏਜੰਸੀਆਂ ਤੱਕ ਪਹੁੰਚਾਈਆਂ ਜਿਵੇਂ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਜਾਂ ਇਹ ਵੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਦੇ ਵਿੱਚੋਂ ਤਿੰਨ ਵਾਰ ਗਿਆ, ਕਰਤਾਰਪੁਰ ਸਾਹਿਬ ਦੀ ਯਾਤਰਾ ਉਸਨੇ ਕੀਤੀ, ਉਸ ਦਾ ਵੀ ਉਸਨੇ ਵਲੌਗ ਬਣਾਇਆ, ਪਾਕਿਸਤਾਨ ਦੇ ਵਿੱਚ ਉਸ ਨੂੰ ਵੀਆਈਪੀ ਟਰੀਟਮੈਂਟ ਮਿਲਿਆ, ਪ੍ਰਸ਼ੰਸਕਾਂ ਦੇ ਵੱਲੋਂ ਉਸ ਦਾ ਸਵਾਗਤ ਕੀਤਾ ਗਿਆ। ਤਾਂ ਉਸ ਦੇ ਜਿਹੜੇ ਫੇਸਬੁੱਕ ਤੇ ਵੀ ਫੋਲੋਅਰਸ ਨੇ ਦੋ ਪੁਆਇੰਟ ਅੱਠ ਇੱਕ, ਯਾਨੀ ਕਿ ਦੋ ਲੱਖ ਇਕਿਆਸੀ ਹਜ਼ਾਰ ਫੇਸਬੁੱਕ ਤੇ ਫੋਲੋਅਰਸ ਨੇ, ਇੰਸਟਾਗ੍ਰਾਮ ਤੇ ਵੀ ਇਕਤਾਲੀ ਹਜ਼ਾਰ ਫੋਲੋਅਰਸ ਨੇ।
ਤੇ ਕਰੀਬ ਗਿਆਰਾਂ ਲੱਖ ਫਾਲੋਅਰਸ ਉਸ ਦੇ YouTube ਤੇ ਨੇ, ਇੱਕ ਪੁਆਇੰਟ ਇੱਕ ਮਿਲੀਅਨ ਸਬਸਕ੍ਰਾਈਬਰ ਨੇ YouTube ਦੇ ਉੱਤੇ। ਤੇ ਹਾਲਾਂਕਿ ਹੁਣ ਤੱਕ ਅੱਠ ਲੋਕ ਜਿਹੜੇ ਨੇ ਜਾਸੂਸੀ ਦੇ ਸ਼ੱਕ ਦੇ ਵਿੱਚ ਫੜੇ ਗਏ ਨੇ ਤੇ ਉਸ ਦੇ ਵਿੱਚੋਂ ਇੱਕ ਜਸਬੀਰ ਸਿੰਘ ਵੀ ਹੈ। ਇਹ ਜਿਹੜੇ ਜਦੋਂ ਪੁੱਛਗਿੱਛ ਹੋ ਰਹੀ ਹੈ, ਬਾਕੀ ਜਿਹੜੇ ਵਲੌਗਰਸ ਨੇ, ਯੂਟਿਊਬਰਸ ਨੇ, ਉਹਨਾਂ ਤੋਂ ਅੱਗੇ ਤੋਂ ਅੱਗੇ ਕਨੈਕਸ਼ਨ ਜੁੜ ਰਿਹਾ ਹੈ ਤੇ ਇਸ ਵੇਲੇ ਇਹ ਉਹ ਘਰ ਹੈ ਜਿਹੜਾ ਜਸਬੀਰ ਸਿੰਘ ਵੱਲੋਂ ਬਣਾਇਆ ਜਾ ਰਿਹਾ। ਹਾਲਾਂਕਿ ਅਸੀਂ ਫੇਰ ਸਪਸ਼ਟ ਕਰ ਦਈਏ ਕਿ ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚਾਈ ਗਈ ਹੈ ਤਾਂ ਪੁਲਿਸ ਜਿਹੜੀ ਹੈ ਉਹ ਉਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤੇ ਮਨਪ੍ਰੀਤ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ ਤੇ ਇਸ ਵੇਲੇ ਮੇਰੇ ਸਹਿਯੋਗੀ ਮਨੋਜ ਰਾਠੀ ਮੋਹਾਲੀ ਅਦਾਲਤ ਤੋਂ ਲਾਈਵ ਜੁੜੇ ਹੋਏ ਨੇ, ਜਿੱਥੇ ਥੋੜੀ ਦੇਰ ਦੇ ਵਿੱਚ ਜਸਬੀਰ ਸਿੰਘ ਨੂੰ ਪੇਸ਼ ਕੀਤਾ ਜਾਣਾ ਹੈ। ਮਨੋਜ ਰਾਠੀ, ਜਿਸ ਢੰਗ ਦੇ ਨਾਲ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ ਜਸਬੀਰ ਸਿੰਘ ਦੇ ਬਾਰੇ, ਉਹ ਇਹ ਨੇ ਕਿ ਪਾਕਿਸਤਾਨ ਨੂੰ ਜਿਹੜੀਆਂ ਖੁਫੀਆ ਜਾਣਕਾਰੀਆਂ ਪਹੁੰਚਾਉਂਦਾ ਸੀ, ਆਈਐਸਆਈ ਦੇ ਸੰਪਰਕ ਦੇ ਵਿੱਚ ਸੀ, ਤਿੰਨ ਵਾਰ ਪਾਕਿਸਤਾਨ ਦੀ ਯਾਤਰਾ ਕਰ ਚੁੱਕਿਆ ਹੈ, jyoti malhotra ਦੀਆਂ ਵੀਡੀਓਜ਼ ਦੇ ਵਿੱਚ ਦੇਖਿਆ ਗਿਆ ਹੈ, ਪਾਕਿਸਤਾਨ ਦੇ ਅਧਿਕਾਰੀਆਂ ਦੇ ਨਾਲ ਸੰਬੰਧ ਨੇ। ਕੀ ਕੁਝ ਹੋਰ ਕਹਿ ਰਹੀ ਹੈ ਪੁਲਿਸ?
ਦੇਖੋ ਰਣਬੀਰ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕਿਉਂਕਿ ਮਾਮਲਾ ਬਹੁਤ ਹੀ ਸੈਂਸਿਟਿਵ ਹੈ ਔਰ ਜੋ ਕਿ ਹੁਣ ਸਟੇਟ ਸਪੈਸ਼ਲ ਆਪਰੇਸ਼ਨ ਵੱਲੋਂ ਇਹਦੀ ਗ੍ਰਿਫਤਾਰੀ ਹੋਈ ਹੈ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਜੋ ਕਿ ਹੁਣ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ।
ਜੀ
ਕੁਝ ਹੀ ਮਿੰਟਾਂ ਦੇ ਵਿੱਚ ਉਸ ਨੂੰ ਲੈ ਕੇ ਆਇਆ ਜਾਏਗਾ ਔਰ ਉਹਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ। ਹੁਣ ਤੱਕ ਜਿਹੜੀ ਪੁਲਿਸ ਦੀ ਜਾਣਕਾਰੀ ਹੈ ਕਿ ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ, ਦੋ ਹਜ਼ਾਰ ਚੌਵੀ ਇਹ ਇਹ ਸਾਲਾਂ ਦੇ ਵਿੱਚ ਉਹਨੇ ਪਾਕਿਸਤਾਨ ਦਾ ਦੌਰਾ ਕੀਤਾ ਔਰ jyoti malhotra ਦਾ ਨਾਂ ਇਸ ਕਰਕੇ ਜੁੜਿਆ ਹੈ ਕਿ ਕਈ ਜਿਹੜੀ ਵੀਡੀਓਜ਼ ਹੈ ਉਹਦੇ ਵਿੱਚ jyoti malhotra ਦੇ ਨਾਲ ਉਸ ਨੂੰ ਵੇਖਿਆ ਗਿਆ। ਪਹਿਲਾ ਪੁਆਇੰਟ। ਦੂਜਾ ਪੁਆਇੰਟ, ਇਹਦੇ ਵਿੱਚ ਜਿਹੜਾ ਪਾਕਿਸਤਾਨ ਡੇ ਇਵੈਂਟ ਹੋਇਆ ਸੀਗਾ ਉਹਦੇ ਵਿੱਚ ਸਪੈਸ਼ਲੀ ਦਾਨਿਸ਼ ਨੇ, ਜਿਹੜਾ ਦਾਨਿਸ਼ ਦਾ ਨਾਂ ਸਾਹਮਣੇ ਆ ਰਿਹਾ ਜੋ ਕਿ ਕਾਫੀ ਇਹਦੇ ਵਿੱਚ ਮਾਸਟਰਮਾਈਂਡ ਦੱਸਿਆ ਜਾ ਰਿਹਾ, ਸਪੈਸ਼ਲੀ ਇਸ ਨੂੰ ਇਨਵੀਟੇਸ਼ਨ ਦਿੱਤਾ ਗਿਆ ਸੀਗਾ, ਯਾਨੀ ਕਿ ਪਾਕਿਸਤਾਨ ਡੇ ਇਵੈਂਟ ਦੇ ਇਸ ਨੂੰ ਸਪੈਸ਼ਲੀ ਐਜ਼ ਅ ਗੈਸਟ ਬੁਲਾਇਆ ਗਿਆ ਸੀਗਾ ਜੋ ਕਿ ਉੱਥੇ ਮੌਜੂਦ ਸੀ, ਜਿਹਦੀ ਵੀਡੀਓ ਵੀ ਸਾਹਮਣੇ ਆਈ ਹੈ। ਤੀਜਾ ਪੁਆਇੰਟ, ਇਸਨੇ ਜਦ ਇਹਦੀ ਗ੍ਰਿਫਤਾਰੀ ਜਾਂ ਪੁੱਛਗਿੱਛ ਹੋ ਰਹੀ ਸੀ ਤਾਂ ਇਸਨੇ ਕਈ ਇਸ ਤਰ੍ਹਾਂ ਦੇ ਜਿਹੜੇ ਆ ਵੀਡੀਓਜ਼ ਨੇ, ਕਈ ਇਸ ਤਰ੍ਹਾਂ ਦੇ ਜਿਹੜੇ ਸਸਪੈਕਟ ਚੀਜ਼ਾਂ ਨੇ ਉਹ ਡਿਲੀਟ ਵੀ ਕੀਤੀ ਹੈ, ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਚੀਜ਼ਾਂ ਡਿਲੀਟ ਕੀਤੀ ਗਈ ਹੈ, ਯਾਨੀ ਕਿ ਡਿਲੀਟ ਕੀ ਕਿਉਂ ਕੀਤੀ ਗਈ, ਰੀਜ਼ਨ ਕੀ ਸੀ, ਕਿਹੜੀ ਕਿਹੜੀ ਚੀਜ਼ਾਂ ਡਿਲੀਟ ਕੀਤੀ ਗਈ, ਕਿਉਂਕਿ ਇਹਦਾ ਜਿਹੜਾ ਇਲੈਕਟ੍ਰੋਨਿਕ ਡਿਵਾਈਸ ਹੈ ਜਿਹਦੇ ਵਿੱਚ ਮੋਬਾਈਲ ਫੋਨ, ਲੈਪਟਾਪ ਇਹਦੇ ਜਿਹੜੇ ਰਿਕਵਰ ਕੀਤੇ ਗਏ ਨੇ ਉਹਦੇ ਵਿੱਚ ਕਈ ਚੀਜ਼ਾਂ ਰਿਕਵਰ ਕੀਤੀ ਗਈ ਹੈ ਔਰ ਜਿਹੜੀ ਡਿਲੀਟ ਕੀਤੀ ਗਈ ਹੈ ਉਸ ਨੂੰ ਫੋਰੈਂਸਿਕ ਜਿਹੜੀ ਹੈਗੀ ਉਹਦੇ ਭੇਜ ਦਿੱਤਾ ਗਿਆ, ਉਸ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ
ਕਿਉਂਕਿ ਦੇਖੋ ਰਣਬੀਰ, ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ ਔਰ ਖਾਸ ਤੌਰ ਤੇ ਜੰਮੂ ਕਸ਼ਮੀਰ ਸ਼੍ਰੀਨਗਰ ਦੀ ਜਿਹੜੀ ਵੀਡੀਓਜ਼ ਹੈ ਉਹ ਬਹੁਤ ਸਾਰੇ ਪੱਧਰ ਤੇ ਇਹਨੇ ਬਣਾਈ ਹੋਈ ਸੀ। ਵੀਡੀਓਜ਼ ਜਿਹੜੀ ਹੈ ਉਹ ਰਿਕਵਰ ਵੀ ਕੀਤੀ ਜਾ ਰਹੀ ਹੈ ਔਰ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਜਾਂ ਫਿਰ ਹੁਣ ਏਜੰਸੀਆਂ ਵੀ ਹੁਣ ਪਹੁੰਚ ਚੁੱਕੀ ਹੈ, ਏਜੰਸੀਆਂ ਵੀ ਹੁਣ ਲਗਾਤਾਰ ਇਹ ਤੋਂ ਪੁੱਛਗਿੱਛ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਮਾਮਲਾ ਦੇਖੋ ਦੇਸ਼ ਦੇ ਨਾਲ ਜੁੜਿਆ ਹੋਇਆ ਹੈ, ਮਾਮਲਾ ਜਾਸੂਸੀ ਦੇ ਨਾਲ ਜੁੜਿਆ ਹੋਇਆ ਹੈ, ਮਾਮਲਾ ਕਿਉਂਕਿ ਨੈਸ਼ਨਲ ਸਿਕਿਉਰਿਟੀ ਦੇ ਨਾਲ ਜੁੜਿਆ ਹੋਇਆ ਹੈ, ਇਸ ਕਰਕੇ ਬਹੁਤ ਹੀ ਸੈਂਸਿਟਿਵ ਮੈਟਰ ਹੈ ਔਰ ਪੁਆਇੰਟ ਟੂ ਪੁਆਇੰਟ ਇਹਦੇ ਵਿੱਚ ਕਿਉਂਕਿ ਵਲੌਗਰ ਸੀ, ਯੂਟਿਊਬਰ ਸੀਗਾ, ਕਿਸੇ ਵੀ ਤਰ੍ਹਾਂ ਦਾ ਕੋਈ
ਬਿਲਕੁਲ ਮਨੋਜ, ਜਿਸ ਢੰਗ ਦੇ ਨਾਲ ਅੱਜ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਏ, ਕੀ ਕੁਝ ਜਾਣਕਾਰੀ ਮਿਲ ਰਹੀ ਹੈ ਕਿੱਥੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ?
ਜੀ।
ਹੁਣ ਅਦਾਲਤ 'ਚ ਪੇਸ਼ ਕਰਨਾ ਹੈ ਕਿ ਇਸ ਦਾ ਰਿਮਾਂਡ ਲਿਆ ਜਾਵੇਗਾ, ਹੋਰ ਪੁੱਛਗਿੱਛ ਹੋਵੇਗੀ? ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਗੈਜਟ ਸੀ ਇਸ ਕੋਲੇ, ਬਹੁਤ ਸਾਰੀਆਂ ਵੀਡੀਓਜ਼ ਇਸ ਨੇ ਡਿਲੀਟ ਵੀ ਕੀਤੀਆਂ, ਜੋ ਜਿਸ ਦਾ ਜ਼ਿਕਰ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ, ਕਿਉਂਕਿ jyoti malhotra ਦੀਆਂ ਵੀਡੀਓਜ਼ ਦੇ ਵਿੱਚ ਤਾਂ ਇਹ ਪਹਿਲਾਂ ਹੀ ਸਾਹਮਣੇ ਆ ਚੁੱਕਿਆ ਸੀ, ਤਾਂ ਇਸ ਨੂੰ ਕੁਝ ਨਾ ਕੁਝ ਅੰਦੇਸ਼ਾ ਜਾਂ ਕੁਝ ਨਾ ਕੁਝ ਖਦਸ਼ਾ ਹੋਏਗਾ, ਇਸੇ ਕਰਕੇ ਇਸ ਦੇ ਵੱਲੋਂ ਡਿਲੀਟ ਕੀਤੀਆਂ ਗਈਆਂ। ਜਿਹੜੀਆਂ ਹੁਣ ਗੈਜਟਸ ਇਸ ਦੇ ਫੋਰੈਂਸਿਕ ਜਾਂਚ ਦੇ ਲਈ ਭੇਜੇ ਗਏ ਨੇ, ਵੀਡੀਓਜ਼ ਰਿਕਵਰ ਕੀਤੀਆਂ ਜਾਣਗੀਆਂ। ਕਿਹੜੀਆਂ ਵੀਡੀਓਜ਼ ਡਿਲੀਟ ਕੀਤੀਆਂ ਗਈਆਂ, ਕਿਉਂ ਕੀਤੀਆਂ ਗਈਆਂ, ਕਿਹੜੀਆਂ ਖੁਫੀਆ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸੀ। ਤੇ ਇੱਕ ਗੱਲ ਹੋਰ ਮਨੋਜ, ਕਿ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ, ਇਹ ਕੜੀ ਦਰ ਕੜੀ ਜੁੜ ਰਹੀ ਹੈ, ਅੱਗੇ ਤੋਂ ਅੱਗੇ ਜਾਂਚ ਦੇ ਵਿੱਚ ਖੁਲਾਸੇ ਹੋ ਰਹੇ ਨੇ, ਪੁੱਛਗਿੱਛ ਦੇ ਵਿੱਚ ਪਤਾ ਲੱਗ ਰਿਹਾ ਹੈ ਸਭ।
ਜੀ ਦੇਖੋ ਰਣਵੀਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ, ਕਿਉਂਕਿ ਇਹ ਕੜੀਆਂ ਜੁੜਦੀ ਨਜ਼ਰ ਆ ਰਹੀ ਹੈ। jyoti malhotra ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਜਿਹੜਾ ਵੀ ਪੂਰਾ ਨੈਕਸਸ ਹੈ, ਇਹ ਦਾਨਿਸ਼ ਦਾ ਨਾਂ ਸਾਹਮਣੇ ਆ ਰਿਹਾ ਸੀਗਾ। ਇਹ ਦਾਨਿਸ਼ ਕੌਣ ਹੈ?
ਜੀ
ਦਾਨਿਸ਼ ਦੇ ਹੀ ਕਹਿਣ ਤੇ ਇਹ ਸਾਰੀ ਚੀਜ਼ਾਂ, ਪਹਿਲਾਂ ਜੇ ਅਸੀਂ ਗੱਲ ਕਰ ਲਈਏ, ਜਿਹੜੇ ਮਲੇਰਕੋਟਲਾ ਮਲੇਰਕੋਟਲਾ ਪੁਲਿਸ ਵੱਲੋਂ ਦੋ ਗਜ਼ਾਲਾ ਤੇ ਉਹਦੇ ਸਾਥੀ ਜਿਹੜਾ ਫੜਿਆ ਗਿਆ ਸੀਗਾ, ਮੁਹੰਮਦ ਯਾਮੀਨ ਨੂੰ ਫੜਿਆ ਗਿਆ ਸੀਗਾ, ਹੋਰ ਵੀ ਜਿਹੜੇ ਸਾਥੀ ਫੜੇ ਗਏ ਸੀ, ਇਹਨਾਂ ਦਾ ਜਿਹੜਾ ਮੇਨ ਘੁੰਮ ਕੇ ਜਿਹੜਾ ਕਨੈਕਸ਼ਨ ਹੈ, ਉਹ ਕਿਤੇ ਨਾ ਕਿਤੇ ਇੱਕ ਥਾਂ ਤੇ ਆ ਰਿਹਾ ਦਾਨਿਸ਼ ਤੇ, ਯਾਨੀ ਕਿ ਦਾਨਿਸ਼ ਤੇ ਹੀ ਕਹਿਣ ਤੇ ਇਹ ਅੱਗੇ ਤੋਂ ਅੱਗੇ ਇਨਫੋਰਮੇਸ਼ਨ ਅੱਗੇ ਤੋਂ ਅੱਗੇ ਇਨਫੋਰਮੇਸ਼ਨ ਦੇ ਰਹੇ ਸੀ।
ਜੀ
ਹੁਣ ਤੁਹਾਡਾ ਤੁਹਾਡਾ ਜਿਹੜਾ ਦੂਜਾ ਸਵਾਲ ਹੈ ਕਿ ਕਿਹੜੀ ਕਿਹੜੀ ਵੀਡੀਓਜ਼ ਡਿਲੀਟ ਕੀਤੀ ਗਈ, ਆਖਿਰ ਉਸ ਵੀਡੀਓ ਨੂੰ ਡਿਲੀਟ ਕਰਨ ਦਾ ਮਕਸਦ ਕੀ ਸੀ? ਦੇਖੋ, ਬਹੁਤ ਅਹਿਮ ਹੋ ਜਾਂਦਾ ਹੈ ਕਿ ਨੈਸ਼ਨਲ ਸਿਕਿਉਰਿਟੀ ਦੇ ਨਾਲ ਇਹ ਮੁੱਦਾ ਜੁੜਿਆ ਹੋਇਆ ਹੈ। ਇਹਦੇ ਵਿੱਚ ਕਿੰਨੀ ਇਨਵੋਲਵਮੈਂਟ ਇਸ ਦੀ ਹੈ, ਇਹ ਤਾਂ ਹੁਣ ਰਿਮਾਂਡ ਦੌਰਾਨ ਜਾਂ ਫਿਰ ਹੋਰ ਅੱਗੇ ਤੋਂ ਅੱਗੇ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ। ਲੇਕਿਨ ਜਿਹੜੀ ਜਿਹੜੀ ਵੀਡੀਓ ਡਿਲੀਟ ਕੀਤੀ ਗਈ ਹੈ, ਉਹ ਕਾਫੀ ਸੈਂਸਿਟਿਵ ਦੱਸੀ ਜਾ ਰਹੀ ਹੈ, ਬਾਰਡਰ ਏਰੀਆ ਦੇ ਨਾਲ ਜਾਂ ਫਿਰ ਆਰਮੀ ਦੀ ਜਿਹੜੀ ਵੀਡੀਓਜ਼ ਹੈ ਉਸ ਨੂੰ ਇਸ ਇਸ ਕਰਕੇ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਸ ਨੂੰ ਲੈ ਕੇ ਆਇਆ ਜਾਏਗਾ ਔਰ ਰਿਮਾਂਡ ਜਿਹੜੇ ਲੈ ਕੇ ਉਹਨੂੰ ਉਸ ਥਾਵਾਂ ਤੇ ਲੈ ਕੇ ਜਾਇਆ ਜਾਏਗਾ ਜਿੱਥੇ ਜਿੱਥੇ ਉਸਨੇ ਵੀਡੀਓ ਬਣਾਈ ਹੈ, ਕਿਸ ਕਿਸ ਨੂੰ ਉਸਨੇ ਅੱਗੇ ਜਿਹੜਾ ਹੈਗਾ ਉਸ ਸਾਰੀ ਚੀਜ਼ਾਂ ਨੂੰ ਲੈ ਕੇ ਉਹਨੇ ਅੱਗੇ ਕਿਸ ਨੂੰ ਪ੍ਰੋਵਾਈਡ ਕੀਤੀ ਹੈ ਫੰਡਿੰਗ।
ਜੀ ਠੀਕ ਹੈ, ਠੀਕ ਹੈ ਮਨੋਜ, ਨਜ਼ਰ ਤੁਸੀਂ ਬਣਾਏ ਰੱਖੋ, ਜਿਵੇਂ ਹੀ ਪੇਸ਼ੀ ਹੁੰਦੀ ਆ ਅਸੀਂ ਤੁਹਾਡੇ ਕੋਲ ਦੁਬਾਰਾ ਆਵਾਂਗੇ। ਜਿਵੇਂ ਹੀ ਜਸਬੀਰ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ, ਅਸੀਂ ਤੁਹਾਡਾ ਦੁਬਾਰਾ ਰੁਖ ਕਰਾਂਗੇ, ਨਜ਼ਰ ਬਣਾਏ ਰੱਖੋ। ਮਨੋਜ ਰਾਠੀ ਮੇਰੇ ਸਹਿਯੋਗੀ ਮੋਹਾਲੀ ਕੋਰਟ ਤੋਂ ਲਗਾਤਾਰ ਅਪਡੇਟ ਦੇ ਰਹੇ ਨੇ। ਤਾਂ YouTuber Jasbir Singh, ਰੂਪਨਗਰ ਦਾ ਪਿੰਡ ਹੈ ਮਾਹਲਾਂ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਹਾਲੀ ਪੁਲਿਸ ਦੇ ਵੱਲੋਂ ਇਲਜ਼ਾਮ ਜਾਸੂਸੀ ਦੇ ਨੇ, ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਉਸ ਤੇ ਲੱਗੇ ਨੇ ਤੇ ਦਾਨਿਸ਼ ਦੇ ਸੱਦੇ ਤੇ ਉਹ ਪਾਕਿਸਤਾਨ ਡੇ ਦੇ ਵਿੱਚ ਵੀ ਸ਼ਾਮਲ ਹੋਇਆ। ਸਮਾਗਮ ਦੇ ਵਿੱਚ ਪਾਕਿਸਤਾਨ ਸੈਨਾ ਦੇ ਅਧਿਕਾਰੀਆਂ ਤੇ ਵਲੌਗਰਸ ਦੇ ਨਾਲ ਉਸ ਦੀ ਮੁਲਾਕਾਤ ਹੋਈ ਤੇ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੈ। ਤੇ ਇਹੀ ਨਹੀਂ, ਤਿੰਨ ਵਾਰ ਉਹ ਪਾਕਿਸਤਾਨ ਜਾ ਚੁੱਕਿਆ ਹੈ, ਦੋ ਹਜ਼ਾਰ ਵੀਹ, ਇੱਕੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਇਸ ਦੌਰਾਨ jyoti malhotra ਦੀਆਂ ਵੀਡੀਓਜ਼ ਦੇ ਵਿੱਚ ਵੀ ਉਹ ਨਜ਼ਰ ਆਇਆ।